ਸ਼ੈਡ ਆਪ ਨੂੰ ਪਤਾ ਹੋਵੇ ਕਿ ਬਲੋਦਾ ਵਿੱਚ ਇੱਕ ਬਹੁਤ ਵੱਡੇ ਇਜਲਾਸ ਦੇ ਵਿੱਚ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹੇਗਾ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ ਇਹ ਭੁੱਲਾ ਹੋਇਆ ਰਹੇਗਾ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲੇ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਦੋਂ ਲਿਆਇਆ ਗਲੇ ਵਿੱਚ ਮਾਲਾ ਬਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸੀ ਖੁਸ਼ਕਿਸਮਤੀ ਸਮਝ ਲੋ ਕੌਮ ਦੇ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦਸਿਆ ਵੀ ਮੈਂ ਸੇ ਇੱਕ ਮਿਸ਼ਨਰੀ ਆ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਟਾਲ ਮਡੋਲ ਤੇ ਬੜੀ ਕੀਤੀ ਮਹਾਤਮਾ ਮੈਂ ਵੈਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸਿੰਘ ਜੀ ਤੇ ਹੋ ਗਿਆ ਜੀ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹਿ ਕਿਉਂ ਨਹੀਂ ਇਹ ਤੇ ਕਰਨੀ ਪੈਗੀ بچارے کرنے پائے وہ کہنے لگے اچھا میں نہیں اپنے کچھ بچار دستا تو ہی دستا تو گنگا سنگھ نے گل اتوں شروع کی تھی کہ ہر خان تھان پہنچے ہو گیتا میری ماں ہے گیتا نو ماں کہنے سن کہما پھر ماں ہے میرے اور زیادہ پاٹ پٹھن اسے رئی کر کرتے سن کیونکہ گیتا کرم فلسفی بڑی زور دی بھی گئی شبھ کرما دیتے مہاتما گاندھی بہت زور دینا رہا کہ جڑا شہ ہوا ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰੇ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਵੀ ਅਸੀਂ 12 ਬਾਰਾਂ ਆਡੋ ਰੇਸ ਦੇ ਲੋਹੇ ਦੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਬੇਸ਼ੁਮਕਿੱਤੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ کہ دیش میں دیش و دیش ایسی ہیں لہرہ بھی چل رہی ہیں بھی جو پانی فیصدی زیادہ نے کسی طریقے نل گھٹایا جا تاہی انہوں دی آواز دبائی جا سکتی ہے تاہی اتھے من مرضی کی تھی جا سکتی ہے اور قریباً قریباً تی پینٹی سال تو اسی مار کھا رہے ہیں تی پینٹی سال ایسا اسی دیکھتے ہیں خیر مقصر کریے گنگا سنگھ کہنے لگے اے ماں ہے نا پڑی انہوں نے کہا ہاں میری ماں ہے میں روز مرہ دی پریرنا اس گیتہ تو لینا گنگا سنگھ کہنے لگے میں میم بھی سنمان ہے اس گرنٹ کا میں نیندک نہیں یہ قیمتی گرنٹ ہے اس قیمتی سوگات ہے رشی بیاس کی لکھی ہوئی ہے اسی قدر کر دیں ہیں ماں کہ اس کی بھی قدر کر دیں پر ذرا اے دسو کہ ایک گیتا اچارن کتنے ہوئی ہے کہڑی تھان سے اچار ہوئی ہے اتہاس سے خوج اس دے میں میدان جان کے اچارن ہوئی ہے کر کا अर्जुन ने धनुष बाण सुध ਦਿੱਤਾ ਸੀ। युधिष्ठिर ਨੇ ਤਲਵਾਰ ਸੁਧ ਦਿੱਤੀ ਸੀ। ਨਕਲ ਸਾ ਦੇਉ ਤੇ ਵਿਸ਼ਮ ਨੇ ਆਪਣੇ ਸ਼ਖਰ ਸੁਧ ਦਿੱਤੇ ਸਨ। अर्जुन ਨੇ ਸਿੱਧਲ ਕਹਿ ਦਿੱਤਾ ਭਗਵਨ ਅਸੀਂ ਨਹੀਂ ਡਰਨਾ। ਬਈ ਕਿਉਂ? ਕਿਉਂ ਨਹੀਂ ਲੜਨਾ? ਤੋ अर्जुन ਕਹਿ ਲਗਾ ਉਹ ਦਰੋਣਾਚਾਰਜ ਮੇਰਾ ਚਚੇਰਾ ਭਰਾ। ਉਹ ਦਰਯੋਧਨ ਮੇਰਾ ਚਚੇਰਾ ਭਰਾ, ਉਹ ਦਰੋਣਾਚਾਰਜ ਮੇਰਾ ਗੁਰੂ, ਉਹ ਬੇਸ਼ਮ ਮੇਰਾ ਪਤਾਮਾ। ਆਪਣਿਆਂ ਨੂੰ ਮਾਰਾਂ। ਪਤਨੈ ਨੂੰ ਮਾਰਾ ਗੁਰੂ ਨੂੰ ਮਾਰਾ ਆਪਣੇ ਘਰਾ ਨੂੰ ਮਾਰਾ ਮੈਂ ਨਹੀਂ ਲੜਦਾ ਹਾਰ ਹੁੰਦੀ ਹੈ ਤੇ ਹਾਰ ਹੀ ਚਾਹੀਏ ਨਹੀਂ ਕੁਝ ਮਿਲਦਾ ਤੇ ਲਾਂ ਹੀ ਚਾਹੀਏ ਪਰ ਮੈਂ ਆਪਣੇਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਧ ਦਿੱਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਨਮਨਵਾਏ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਜ਼ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਬੜੀ ਪੀੜਾ ਹੋਵੇਗੀ ਔਰ ਉਸਨੂੰ ਤੜਪਣਾ ਬੜੀ ਹੋਵੇ ਕੋ ਚੀਰਾ ਦੇਣਾ ਪੈਂਦਾ ਹੈ ਉਹ ਮਵਾਬ ਕਰਨੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕਦਮੀ ਪੈਂਦੀ ਥੋੜਾ ਭਾਵੇਂ ਆਪਣੇ ਤਾਂ ਵੀ چیرਣਾ ਪੈਂਦਾ ਹੈ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਓੜੇ ਨੇ چیرਦੇ ਨੂੰ ਕੋਈ ਬਾਤ ਨਹੀਂ ਮਾਰਦੇ ਨੂੰ ਕੋਈ ਬਾਤ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਭਲੇ ਦੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ ਹੈ کرشن نے گل سمجھائی سمجھ جا گئے سکیا ہوا گنشبان ارجن نے دل چک لیا گمسان کا یدھ ہوا مہا بھارت جو لکھی گئی اس کے قتل انسار لکھان بندے کئی دن لڑائی موت دکھا چکے اور کرشن کے دو بولاں کر کے جب پرنسپل گنگا سنگھ نے کہا جس گیتا نی مجھے میدان جنگ چارن ہوئی ہے میری میدان جنگ چ نہیں اچارن ہوئی گیتا کر کے جنگ ہوئی ہے ਅਦਰ ਬੀਤਾ ਪ੍ਰਸ਼ੰਦੀ ਰਤਨਾ ਤੋਂ ਨਾ ਨਿਕਲੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਕਿਸੇ ਕਿਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰਗੋਬਿੰਦ ਸਿੰਘ ਨੂੰ ਭੋਲਾ ਰੈਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਬੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਉਸਤਾਫੀ ਮਾਤ ਉਹਨਾਂ ਦੀ ਸ਼ਖਸੀਅਤ ਚਲਦੀ ਗਈ ਉਹ ਕੀ ਨੇ ਉਹਨਾਂ ਨੇ ਕਿਹਾ ਕਿ ਪ੍ਰਿੰਸੀਪਲ ਸਾਹਿਬ جنگ نہیں ہوئی یہ اندر بھی جنگ کا ذکر ہے مہاتما گاندھی یہی سن ہر تھان یہ جنگ نہیں ہوئی یہ جنگ کا ذکر ہے اے گنگا سنگھ کتنے چپ کرنے والا سی کہنے لگے جنگ نہیں ہوئی تو پھر یہ بھی قبول کرو, کرو. کرشن نہیں ہو کوئی اندر دے ہے یہ گیتا باہر نہیں اچارن ہوئی کوئی اندر گل ہے باہر گیتا من لینے باہر کرشن من لینے باہر مہا بھارت کو انکاری ہو اس واسطے ਕੇ ਸਾਹਮਣੇ ਹਰ ਗੋਬਿੰਦ ਸਿੰਘ ਜੀ ਨੂੰ ਕੰਡਣ ਕੰਡਣ ਆਇਆ ਮੁਕਾਲੇ ਜਾਂਦਾ ਤਿੰਨ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਦੇ ਸਮਾਪਤੀ ਮੰਗੀ ਸੀ ਤੇ ਮੈਂ ਤੁਹਾਨੂੰ ਬੋਲਦਾ ਹਾਂ